ਕੈਨੇਡਾ ਦਾ ਵਰਕ ਪਰਮਿਟ, ਉਹ ਵੀ spousal open work permit plus PGWP ਦੀ ਐਪਲੀਕੇਸ਼ਨ, ਕੀ ਅਸੀਂ ਇਕੱਠਿਆਂ ਪਾ ਸਕਦੇ ਹਾਂ? ਬਹੁਤ ਵੱਡਾ ਸਵਾਲ ਹੈ ਤੇ ਬਹੁਤ ਸਾਰੀ ਕਨਫਿਊਜ਼ਨ ਜਿਹੜੀ ਹੈ ਉਹ ਇਸ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਤੇ ਜਿੰਨੀਆਂ ਵੀਡੀਓ ਅਸੀਂ ਵੇਖਦੇ ਹਾਂ, ਉਨੀਆਂ ਕਨਫਿਊਜ਼ਨਸ ਵੱਧਦੀਆਂ ਜਾਂਦੀਆਂ ਨੇ। ਹੁਣ ਕਦੋਂ ਤੁਸੀਂ PGWP apply ਕਰਨ ਤੋਂ ਬਾਅਦ ਆਪਣੀ ਸਪਾਊਜ਼ਲ ਓਪਨ ਵਰਕ ਪਰਮਿਟ ਦੀ ਐਪਲੀਕੇਸ਼ਨ ਪਾ ਸਕਦੇ ਹੈਗੇ ਹੋ, ਇਸ ਬਾਰੇ ਡਿਸਕਸ਼ਨ ਕਰਾਂਗੇ। ਐਕਚੁਅਲ ਦੇ ਵਿੱਚ ਕੰਡੀਸ਼ਨ ਕੀ ਹੈ, IRCC demand ਕੀ ਕਰ ਰਹੀ ਹੈ ਤੇ ਪ੍ਰੈਕਟੀਕਲੀ ਕਿੱਦਾਂ ਪੋਸਿਬਿਲਿਟੀ ਉਹਨਾਂ ਡਾਕੂਮੈਂਟ ਦੀ ਹੈਗੀ ਹੈ ਜਿਹੜੇ ਸਪਾਊਜ਼ਲ ਓਪਨ ਵਰਕ ਪਰਮਿਟ ਦੇ ਵਿੱਚ ਚਾਹੀਦੇ ਨੇ। ਸੋ ਅੱਜ ਦੇ ਵੀਡੀਓ ਦੇ ਵਿੱਚ ਆਪਾਂ ਟੋਟਲੀ ਇਸੇ ਟੌਪਿਕ ਨੂੰ ਕਵਰ ਕਰਨਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰਕੇ ਜਿੰਨਾ ਹੋ ਸਕੇ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਚੈਨਲ ਹੈ, ਸਿਰਫ ਤੁਹਾਡੀ ਅਸੀਂ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। PR ਦੇ ਉੱਤੇ ਮੈਂ ਪੂਰੀ ਸੀਰੀਜ਼ ਚਲਾ ਰਿਹਾ ਹਾਂ, ਉਹ ਵੀ ਜ਼ਰੂਰ ਚੈੱਕ ਆਊਟ ਕਰਿਓ। ਮਲਟੀਪਲ ਐਪੀਸੋਡ ਉਹਦੇ ਅਪਲੋਡ ਹੋ ਚੁੱਕੇ ਹੈ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਹੋਰ ਵੀ ਐਪੀਸੋਡ ਦੇਖਣ ਨੂੰ ਮਿਲਣਗੇ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਕੁਐਸਚਨ ਇੱਕ ਹੈ ਕਿ ਸਪਾਊਸ ਓਪਨ ਵਰਕ ਪਰਮਿਟ ਦੀ ਫਾਈਲ ਤੇ PGWP ਦੀ ਫਾਈਲ ਇਕੱਠਿਆਂ ਅਸੀਂ ਲਾ ਸਕਦੇ ਹਾਂ ਜਾਂ ਨਹੀਂ ਲਗਾ ਸਕਦੇ? ਤਾਂ ਇਹਦਾ ਬੜਾ ਕਲੀਅਰ ਜਿਹਾ ਆਨਸਰ ਹੈ ਕਿ ਇਕੱਠਿਆਂ ਫਾਈਲ ਲੱਗ ਸਕਦੀ ਤਾਂ ਹੈਗੀ ਹੈ, ਪਰ ਜਿਹੜੇ ਉਹਦੇ ਵਿੱਚ ਯੂਜ਼ ਹੋਣ ਵਾਲੇ ਡਾਕੂਮੈਂਟ ਹੈ ਉਹਦੀ ਪ੍ਰੋਬਲਮ ਆ ਸਕਦੀ ਹੈ। ਜਿਵੇਂ ਐਗਜ਼ਾਮਪਲ ਦੇ ਤੌਰ ਦੇ ਉੱਤੇ ਕਿ ਜਿਹੜਾ ਤੁਹਾਡਾ PGWP, ਯਾਨੀ ਕਿ ਜਿਹਦੀ ਸਟੱਡੀ ਕੰਪਲੀਟ ਹੋਈ ਹੈ, ਜਿਹੜਾ ਤੁਹਾਡਾ ਕੈਨੇਡਾ ਦੇ ਵਿੱਚ ਮੇਨ ਸਟੇਟਸ ਦੇ ਉੱਤੇ ਸਪਾਊਸ ਹੈਗਾ, ਦਰਅਸਲ ਉਹਦੇ ਜਿਹੜੇ ਡਾਕੂਮੈਂਟ ਲੱਗਣੇ ਨੇ ਉਹਦੇ ਵਿੱਚ ਉਹਦਾ ਸਟੇਟਸ, ਕਰੰਟ ਸਟੇਟਸ ਕੀ ਹੈ, ਇਹ ਮੈਟਰ ਕਰਦਾ ਹੈ। ਯਾਨੀ ਕਿ ਉਹਦੇ ਕੋਲ ਕੀ ਫੁੱਲ ਵਰਕਿੰਗ ਰਾਈਟਸ ਹੈਗੇ ਆ, ਕਿ ਉਹ ਫੁੱਲ ਟਾਈਮ ਕੰਮ ਕੈਨੇਡਾ ਦੇ ਵਿੱਚ ਕਰ ਸਕਦਾ ਹੈ। ਇਹ ਇੱਕ ਕੁਐਸਚਨ ਜਿਹੜਾ ਵਾ ਉਹ ਅਗਰ ਜੇ ਤੁਸੀਂ ਯੈਸ ਕਰਦੇ ਹੋ, ਯਾਨੀ ਕਿ ਉਹ ਕੁਐਸਚਨ ਜੇਕਰ ਤੁਹਾਡਾ ਯੈਸ ਹੁੰਦਾ ਹੈ, ਯਾਨੀ ਕਿ ਕੀ ਉਹਦੇ ਕੋਲ ਫੁੱਲ ਟਾਈਮ ਵਰਕਿੰਗ ਰਾਈਟਸ ਨੇ, ਤਾਂ ਤੁਸੀਂ ਦੋਵੇਂ ਐਪਲੀਕੇਸ਼ਨਸ ਇਕੱਠਿਆਂ ਪਾ ਸਕਦੇ ਹੋ। ਪਰ ਇਹਦੇ ਵਾਸਤੇ ਕੀ ਹੈ ਕਿ ਫੁੱਲ ਵਰਕਿੰਗ ਰਾਈਟਸ ਉਹਦੇ ਕੋਲ ਉਦੋਂ ਆਉਣੇ ਹੈ ਜਦੋਂ ਉਹਨੇ PGWP ਦੀ ਐਪਲੀਕੇਸ਼ਨ ਪਾਉਣੀ ਹੈ। ਉਦੋਂ ਬਾਅਦ ਉਹਨੂੰ ਇੱਕ ਕਨਫਰਮੇਸ਼ਨ ਆਉਂਦੀ ਹੈ, ਇੱਕ ਅਥਾਰਟੀ ਲੈਟਰ ਆਉਂਦਾ ਹੈ ਕਿ ਤੁਸੀਂ ਕੈਨੇਡਾ ਦੇ ਵਿੱਚ ਕਿਸੇ ਵੀ EMPLOYER ਦੇ ਨਾਲ ਕੰਮ ਕਰ ਸਕਦੇ ਹੋ, ਕਿਸੇ ਵੀ ਕਿੱਤੇ ਦੇ ਵਿੱਚ, ਯਾਨੀ ਕਿਸੇ ਵੀ ਓਕੂਪੇਸ਼ਨਸ ਦੇ ਵਿੱਚ, ਯਾਨੀ ਕਿ ਇੱਕ ਓਪਨ ਵਰਕ ਪਰਮਿਟ ਵਾਸਤੇ ਇੱਕ ਅਥਾਰਟੀ ਲੈਟਰ ਇਸ਼ੂ ਕੀਤਾ ਜਾਂਦਾ ਹੈ। ਹੁਣ ਉਹ ਅਥਾਰਟੀ ਲੈਟਰ ਜਿਹੜਾ ਹੈ ਉਹ ਤੁਹਾਡਾ ਇੱਕ ਪ੍ਰੂਫ ਹੋ ਜਾਂਦਾ ਕਿ ਭਈ ਕੈਨੇਡਾ ਦੇ ਵਿੱਚ ਤੁਸੀਂ ਫੁੱਲ ਟਾਈਮ ਕੰਮ ਕਰ ਸਕਦੇ ਹੈਗੇ ਹੋ, ਕਿਉਂਕਿ ਜੇਕਰ ਤੁਹਾਨੂੰ ਜੌਬ ਆਫਰ ਮਿਲ ਜਾਂਦਾ ਹੈ ਫੁੱਲ ਟਾਈਮ ਦਾ, ਉਦੋਂ ਬਾਅਦ ਤੁਹਾਡੇ ਕੋਲ ਉਹ ਕਨਫਰਮੇਸ਼ਨ ਹੋਣੀ ਜ਼ਰੂਰੀ ਹੈ ਕਿ ਤੁਸੀਂ ਫੁੱਲ ਟਾਈਮ ਕੰਮ ਕਰ ਸਕਦੇ ਹੋ। ਸੋ ਤਾਂ ਹੀ ਤੁਸੀਂ ਐਪਲੀਕੇਸ਼ਨ ਪਾ ਸਕਦੇ ਹੋ। ਇਕੱਠਿਆਂ ਐਪਲੀਕੇਸ਼ਨ ਲੱਗ ਸਕਦੀ ਹੈ, ਪਰ ਮੈਂ ਰਿਕਮੈਂਡ ਕਰਾਂਗਾ ਕਿ ਤੁਸੀਂ PGWP ਦੀ ਐਪਲੀਕੇਸ਼ਨ ਪਹਿਲਾਂ ਪਾਓ। ਜਦੋਂ ਤੁਹਾਡੀ PGWP ਦੀ ਐਪਲੀਕੇਸ਼ਨ ਇਨ ਪ੍ਰੋਸੈਸ ਹੋਵੇਗੀ, ਤੁਹਾਨੂੰ ਇੱਕ ਅਥਾਰਟੀ ਲੈਟਰ ਇਸ਼ੂ ਹੋਣਾ ਹੈ, ਉਦੋਂ ਬਾਅਦ ਤੁਸੀਂ ਆਪਣੀ ਸਪਾਊਜ਼ਲ ਓਪਨ ਵਰਕ ਪਰਮਿਟ ਦੀ ਐਪਲੀਕੇਸ਼ਨ ਲਗਾ ਲਓ। ਹੁਣ ਸਪਾਊਜ਼ਲ ਓਪਨ ਵਰਕ ਪਰਮਿਟ ਦੀ ਐਪਲੀਕੇਸ਼ਨ ਉਦੋਂ ਤੁਸੀਂ ਪਾਣੀ ਹੈ ਜਦੋਂ ਉਦੋਂ ਤੁਹਾਡੇ ਕੋਲ ਘੱਟੋ ਘੱਟ ਮਿਨੀਮਮ ਇੱਕ ਸੈਲਰੀ ਸਲਿੱਪ ਹੋਣੀ ਜ਼ਰੂਰੀ ਹੈ, ਤੇ ਤਿੰਨ ਸੈਲਰੀ ਸਲਿੱਪਸ ਹੋ ਜਾਣ ਤਾਂ ਉਹ ਜ਼ਿਆਦਾ ਬੈਸਟ ਹੈ। ਹੁਣ ਜਦੋਂ ਤੁਹਾਡੇ ਕੋਲ ਕਨਫਰਮੇਸ਼ਨ ਲੈਟਰ ਆ ਗਿਆ ਕਿ ਤੁਹਾਡੇ ਸਪਾਊਸ ਨੇ ਫਾਈਲ ਜਿਹੜੀ ਹੈ ਉਹ ਲਾ ਦਿੱਤੀ ਹੈ, ਜਦੋਂ ਤੁਹਾਡੇ ਕੋਲ ਪੇ ਸਲਿੱਪ ਇੱਕ ਆ ਗਈ ਜਾਂ ਤਿੰਨ ਪੇ ਸਲਿੱਪਸ ਆ ਗਈਆਂ, ਜਦੋਂ ਤੁਹਾਡੇ ਕੋਲ ਇੱਕ ਸਬਮਿਸ਼ਨ ਲੈਟਰ ਆ ਗਿਆ ਕਿ ਤੁਹਾਡੇ ਸਪਾਊਸ ਦੀ ਕੈਨੇਡਾ ਦੇ ਵਿੱਚ PGWP ਦੇ ਲਈ ਐਪਲੀਕੇਸ਼ਨ ਜਿਹੜੀ ਹੈ ਉਹ ਲੱਗੀ ਹੋਈ ਹੈ, ਉਸ ਤੋਂ ਬਾਅਦ ਤੁਸੀਂ ਕੈਨੇਡਾ ਦੇ ਵਿੱਚ ਆਪਣੀ ਸਪਾਊਜ਼ਲ ਓਪਨ ਵਰਕ ਪਰਮਿਟ ਦੀ ਐਪਲੀਕੇਸ਼ਨ ਪਾ ਸਕਦੇ ਹੋ। ਯਾਨੀ ਕਿ ਟਿਪੀਕਲੀ ਬੜੀ ਕਲੀਅਰ ਜਿਹੀ ਗੱਲ ਹੈ, ਤੁਸੀਂ ਇਕੱਠਿਆਂ PGWP ਤੇ ਸਪਾਊਜ਼ਲ ਓਪਨ ਵਰਕ ਪਰਮਿਟ ਦੀ ਐਪਲੀਕੇਸ਼ਨ ਨਾ ਪਾਇਓ, ਉਹਦੇ ਵਿੱਚ ਥੋੜ੍ਹਾ ਜਿਹਾ ਗੈਪ ਰੱਖਿਓ। ਪਰ ਇਹ ਵੀ ਨਹੀਂ ਹੈਗਾ ਕਿ ਤੁਸੀਂ ਆਪਣਾ PGWP ਦੀ ਐਪਲੀਕੇਸ਼ਨ ਅਪਰੂਵ ਹੋਣ ਤੱਕ ਦੀ ਵੇਟ ਕਰਨੀ ਹੈ। ਨਹੀਂ, ਅਪਰੂਵ ਹੋਣ ਤੱਕ ਦੀ ਵੇਟ ਨਹੀਂ ਕਰਨੀ। ਤੁਹਾਡੇ ਕੋਲ ਜਿਵੇਂ ਹੀ ਇੱਕ ਸੈਲਰੀ ਸਲਿੱਪਸ ਆ ਜਾਂਦੀ ਹੈ, ਯਾਨੀ ਕਿ ਜਦੋਂ ਤੁਸੀਂ PGWP ਦੀ ਐਪਲੀਕੇਸ਼ਨ ਪਾਣੀ ਹੈ, ਨਾਲ ਹੀ ਤੁਹਾਨੂੰ PGWP ਦੀ ਐਪਲੀਕੇਸ਼ਨ ਪਾਉਣ ਦੇ ਨਾਲ ਹੀ ਕੁਝ ਕੁ ਦਿਨਾਂ ਦੇ ਵਿੱਚ ਜਾਂ ਕੁਝ ਕੁ ਘੰਟਿਆਂ ਦੇ ਅੰਦਰ ਜਿਹੜੀ ਹੈ ਉਹ ਤੁਹਾਨੂੰ ਇੱਕ ਅਥਾਰਟੀ ਲੈਟਰ ਆ ਜਾਏਗਾ। ਜਦੋਂ ਅਥਾਰਟੀ ਲੈਟਰ ਆ ਗਿਆ, ਉਦੋਂ ਬਾਅਦ, ਕਿਉਂਕਿ PGWP ਦੀ ਐਪਲੀਕੇਸ਼ਨ ਪਾਉਣ ਤੋਂ ਤੁਰੰਤ ਬਾਅਦ ਤੁਸੀਂ ਫੁੱਲ ਟਾਈਮ ਕੰਮ ਕਰ ਸਕਦੇ ਹੋ, ਫਿਰ ਉਸ ਅਥਾਰਟੀ ਲੈਟਰ ਦੇ ਆਉਣ ਦਾ ਤੇ ਇੱਕ ਹਫ਼ਤੇ ਦੀ ਪੇ ਸਲਿੱਪ ਜਿਹੜੀ ਇੱਕ ਹਫ਼ਤੇ ਜਾਂ 2 ਹਫ਼ਤੇ ਦੇ ਵਿੱਚ ਰਿਫਲੈਕਟ ਹੁੰਦੀ ਹੈ ਤੁਹਾਡੇ ਅਕਾਊਂਟ ਦੇ ਵਿੱਚ। ਸੋ ਇੱਕ ਪੇ ਸਲਿੱਪ ਜਿਹੜੀ ਉਹ ਜਦੋਂ ਤੁਹਾਡੇ ਅਕਾਊਂਟ ਦੇ ਵਿੱਚ ਰਿਫਲੈਕਟ ਹੋ ਜੇ, ਫਿਰ ਤੁਸੀਂ ਫਾਈਲ ਲਗਾ ਸਕਦੇ ਹੋ। ਯਾਨੀ ਕਿ ਇੱਕ ਹਫ਼ਤਾ ਜਾਂ 2 ਹਫ਼ਤੇ ਵੇਟ ਕਰਨ ਤੋਂ ਬਾਅਦ ਤੁਸੀਂ ਆਪਣੀ ਸਪਾਊਜ਼ਲ ਓਪਨ ਵਰਕ ਪਰਮਿਟ ਦੀ ਐਪਲੀਕੇਸ਼ਨ ਲਗਾ ਲਿਓ, ਇਕੱਠਿਆਂ ਐਪਲੀਕੇਸ਼ਨ ਨਾ ਲਗਾਇਓ। ਹੁਣ ਆਪਾਂ ਦੋ ਤਿੰਨ ਕੰਡੀਸ਼ਨਾਂ ਤੇ ਪਹਿਲਾਂ ਗੱਲ ਕਰ ਲੈਂਦੇ ਹਾਂ। ਪਹਿਲੀ ਕੰਡੀਸ਼ਨ ਇਹ ਹੈ ਕਿ ਤੁਹਾਡਾ ਸਪਾਊਸ ਕੈਨੇਡਾ ਦੇ ਵਿੱਚ ਪਹਿਲਾਂ ਤੋਂ ਕੰਮ ਕਰ ਰਿਹਾ, ਮੰਨ ਲਈਏ ਸਟੱਡੀ ਪਰਮਿਟ ਦੇ ਉੱਤੇ ਹੈ। ਮੰਨ ਲਿਆ, ਇੱਕ ਐਗਜ਼ਾਮਪਲ ਦੇ ਰਿਹਾ, ਤੁਹਾਡਾ ਸਪਾਊਸ ਜਿਹੜਾ ਹੈ ਉਹ ਕੈਨੇਡਾ ਦੇ ਵਿੱਚ ਸਟੱਡੀ ਕਰ ਰਿਹਾ ਸੀਗਾ ਤੇ ਸਟੱਡੀ ਦੌਰਾਨ ਉਹ ਕਿਸੇ ਲੈਬ ਦੇ ਵਿੱਚ, ਮੰਨ ਲਿਆ ਲੈਬ ਅਸਿਸਟੈਂਟ ਹੈ ਜਾਂ ਲੈਬ ਟੈਕਨੀਸ਼ੀਅਨ ਹੈ, ਮੰਨ ਲਓ ਲੈਬ ਟੈਕਨੀਸ਼ੀਅਨ ਹੈ, ਠੀਕ ਹੈ। ਹੁਣ ਉਹ ਲੈਬ ਟੈਕਨੀਸ਼ੀਅਨ ਹੈ ਪਾਰਟ ਟਾਈਮ ਤੌਰ ਦੇ ਉੱਤੇ, ਕਿਉਂਕਿ ਉਹ ਸਟੱਡੀ ਕਰ ਰਿਹਾ ਹੈ। ਹੁਣ ਜਦੋਂ ਉਹਦੀ ਸਟੱਡੀ ਪੂਰੀ ਹੋਈ ਤਾਂ ਉਹਨੂੰ ਸਟੱਡੀ ਦੀ ਕੰਪਲੀਟ ਦਾ ਇੱਕ ਲੈਟਰ ਮਿਲ ਜਾਣਾ ਹੈ। ਜਦੋਂ ਉਹਨੂੰ ਸਟੱਡੀ ਕੰਪਲੀਟ ਦਾ ਇੱਕ ਲੈਟਰ ਮਿਲ ਗਿਆ ਤਾਂ ਉਹਦੇ EMPLOYER ਨੇ ਉਹਨੂੰ ਫੁੱਲ ਟਾਈਮ ਜੌਬ ਆਫਰ ਦੇਤਾ ਉਸੇ ਪੋਜੀਸ਼ਨ ਤੇ ਜਿੱਥੇ ਉਹ ਪਾਰਟ ਟਾਈਮ ਕੰਮ ਕਰ ਰਿਹਾ ਸੀਗਾ। ਹੁਣ ਸਾਡੇ ਦਿਮਾਗ 'ਚ ਇਹ ਹੈ ਕਿ ਭਈ ਪਾਰਟ ਟਾਈਮ ਕੰਮ ਜਦੋਂ ਕਰ ਰਿਹਾ ਸੀਗਾ, ਕਿ ਉਦੋਂ ਦੀ ਸੈਲਰੀ ਸਲਿੱਪ ਕਾਊਂਟ ਹੋਏਗੀ ਤੁਹਾਡੀ ਸਪਾਊਜ਼ਲ ਓਪਨ ਵਰਕ ਪਰਮਿਟ ਵਾਸਤੇ? ਤਾਂ ਉਹਦਾ ਸਿੰਪਲ ਜਿਹਾ ਆਨਸਰ ਹੈ ਨਹੀਂ।
ਪਾਰਟ ਟਾਈਮ ਵਾਲੀ ਆਪਣੀ ਸੈਲਰੀ ਸਲਿੱਪ ਯੂਜ਼ ਨਹੀਂ ਕਰ ਸਕਦੇ। ਭਾਵੇਂ ਤੁਸੀਂ ਐਕਸਪਲੇਨੇਸ਼ਨ ਦੇ ਕੇ ਫਾਈਲ ਲਗਾ ਲਓ, ਇਕੱਠਿਆਂ ਲੋਨ ਨੂੰ ਲਾ ਸਕਦੇ ਹੋ, ਤੁਹਾਡੀ ਫਾਈਲ ਲੱਗ ਵੀ ਜਾਵੇਗੀ, ਪਰ ਐਕਚੁਅਲ ਦੇ ਵਿੱਚ ਤੁਹਾਡੇ ਪ੍ਰੋਬਲਮ ਹੋ ਸਕਦੀ ਹੈ। ਸਟੇਟਸ ਨੂੰ ਲੈ ਕੇ ਕੁਐਸਚਨ ਜਿਹੜਾ ਉਹ ਹੋ ਸਕਦਾ, ਕਿਉਂਕਿ ਲੈਸ ਡਾਕੂਮੈਂਟੇਸ਼ਨ ਮਤਲਬ ਹੋ ਗਿਆ ਕਿ ਲੈਸ ਚਾਂਸ ਹੋਣੇ ਅਪਰੂਵ ਦੇ। ਬਾਅਦ ਚ ਕਈ ਕਹਿੰਦੇ ਕਿ ਵੀ ਵੈਬ ਫਾਰਮ ਦੇ ਥਰੂ ਅਪਡੇਟ ਕਰ ਦਾਂਗੇ, ਇਦਾਂ ਕਰ ਦਾਂਗੇ, ਉਦਾਂ ਕਰ ਦਾਂਗੇ। ਨਹੀਂ, ਫੁੱਲ ਜਦੋਂ ਤੁਸੀਂ ਐਲੀਜੀਬਲ ਹੋ, ਫਾਈਲ ਹੀ ਉਦੋਂ ਲਗਾਓ, ਠੀਕ ਹੈ? ਟਿਪਕਲੀ ਇਸ ਚੀਜ਼ ਨੂੰ ਤੁਸੀਂ ਸਮਝ ਗਏ। ਹੁਣ ਤੁਹਾਨੂੰ ਉਹਨੇ ਆਫਰ ਦੇ ਦਿੱਤਾ ਫੁੱਲ ਟਾਈਮ ਜੌਬ ਦਾ। ਤੁਸੀਂ ਜਦੋਂ ਫੁੱਲ ਟਾਈਮ ਜੌਬ ਕਰਨੀ ਸ਼ੁਰੂ ਕਰ ਦਿੱਤੀ ਉੱਥੇ, ਤੁਹਾਨੂੰ ਜਦੋਂ ਇੱਕ ਦੋ ਪੇ ਸਲਿੱਪਸ ਆ ਗਈਆਂ, ਫਿਰ ਤੁਸੀਂ ਸਪਾਊਜ਼ਲ ਓਪਨ ਵਰਕ ਪਰਮਿਟ ਦੀ ਐਪਲੀਕੇਸ਼ਨ ਜਿਹੜੀ ਆ ਉਹ ਲਗਾ ਲਿਓ। ਹੁਣ ਇੱਕ ਕੰਡੀਸ਼ਨ ਇਹ ਹੋ ਗਈ। ਇੱਕ ਕੰਡੀਸ਼ਨ ਇਹ ਹੋ ਗਈ ਕਿ ਭਾਈ ਤੁਸੀਂ ਕਿਤੇ ਵੀ ਕੰਮ ਕਰ ਰਹੇ ਸੀਗੇ, ਕਿਸੇ ਵੀ ਕਿੱਤੇ ਦੇ ਵਿੱਚ ਕੰਮ ਕਰ ਰਹੇ ਸੀਗੇ, ਹੁਣ ਤੁਸੀਂ ਆਪਣਾ ਟੀਅਰ ਚੇਂਜ ਕਰਨਾ ਹੈ ਕਿਉਂਕਿ ਤੁਸੀਂ ਐਲੀਜੀਬਲ ਨਹੀਂ ਹੈਗੇ ਕਿ ਤੁਹਾਡਾ ਸਪਾਊਸ ਜਿਹੜਾ ਹੈ ਉਹਦਾ ਐਕਸਟੈਂਸ਼ਨ ਹੋ ਸਕੇ ਵਰਕ ਪਰਮਿਟ ਦੀ, ਸਪਾਊਜ਼ਲ ਓਪਨ ਵਰਕ ਪਰਮਿਟ ਦੀ। ਤਾਂ ਉਸ ਕੰਡੀਸ਼ਨ ਦੇ ਵਿੱਚ ਤੁਸੀਂ ਕੀ ਕਰਨਾ ਹੈ? ਕਿਤੋਂ ਨਾ ਕਿਤੋਂ ਜੌਬ ਅਰੇਂਜ ਕਰਨੀ ਹੈ। ਫਿਰ ਜੇ ਤੁਸੀਂ ਕੋਈ ਜੌਬ ਅਰੇਂਜ ਕਰਦੇ ਹੋ ਤੇ ਘੱਟੋ ਘੱਟ ਤਿੰਨ ਸੈਲਰੀ ਸਲਿੱਪਸ ਆ ਜਾਣ, ਉਦੋਂ ਬਾਅਦ ਆਪਣੀ ਸਪਾਊਜ਼ਲ ਓਪਨ ਵਰਕ ਪਰਮਿਟ ਦੀ ਫਾਈਲ ਲਗਾਇਓ। ਉਦੋਂ ਪਹਿਲਾਂ ਫਾਈਲ ਨਾ ਲਗਾਇਓ, ਇੱਕ ਸੈਲਰੀ ਸਲਿੱਪ ਦੇ ਉੱਤੇ ਨਾ ਲਗਾਇਓ, ਕਿਉਂਕਿ ਜ਼ਿਆਦਾ ਤੋਂ ਜ਼ਿਆਦਾ EMPLOYMENT verification ਦੇ ਡਾਕੂਮੈਂਟ ਜਿਹੜੇ ਆ ਉਹ ਜੇਕਰ ਤੁਸੀਂ ਸਬਮਿਟ ਕਰੋਗੇ ਤਾਂ ਅਪਰੂਵਲ ਦੇ ਚਾਂਸ ਜਿਹੜੇ ਆ ਉਹ ਮੈਕਸਿਮਮ ਹੋਣਗੇ। ਸੋ ਲੈਸ ਡਾਕੂਮੈਂਟੇਸ਼ਨ ਆਪਾਂ ਨਹੀਂ ਕਰਨੀ ਹੈਗੀ। ਜੇ ਆਪਾਂ ਇੱਕ ਜੌਬ ਕੋਈ, ਜਿਸ ਤਰ੍ਹਾਂ ਮੰਨ ਲਿਆ ਕੋਈ ਉੱਥੇ ਪੋਜੀਸ਼ਨ ਵਧਾ ਰਿਹਾ ਹੈ, ਠੀਕ ਹੈ, ਉਹ ਥੋੜਾ ਸਮਝ ਆਉਂਦਾ ਹੈ। ਪਰ ਜੇ ਆਪਾਂ ਟੋਟਲੀ ਆਪਣਾ ਸਿਸਟਮ ਹੀ ਸਾਰਾ ਸ਼ਿਫਟ ਕਰ ਰਹੇ ਹਾਂ, ਮੰਨ ਲਿਆ ਪਹਿਲਾਂ ਆਪਾਂ ਟੀਅਰ 3 ਦੀ ਜੌਬ ਕਰ ਰਹੇ ਸੀਗੇ, ਹੁਣ ਇੱਕਦਮ ਹੀ ਟੀਅਰ 0 ਦੀ ਜੌਬ ਕਰ ਰਹੇ ਹਾਂ ਆਪਾਂ, ਤਾਂ ਉੱਥੇ ਘੱਟੋ ਘੱਟ ਨਹੀਂ ਤੇ ਤੁਸੀਂ ਤਿੰਨ ਸੈਲਰੀ ਸਲਿੱਪਸ ਦੀ ਵੇਟ ਜ਼ਰੂਰ ਕਰਿਓ। ਸੋ ਇਸ ਨੂੰ ਲੈ ਕੇ ਬਹੁਤ ਸਾਰੀ ਕਨਫਿਊਜ਼ਨ ਸੀਗੀ। ਮੈਨੂੰ ਲੱਗਾ ਕਿ ਤੁਹਾਨੂੰ ਇੱਕ ਕਲੀਅਰ ਵੀਡੀਓ ਜਿਹੜੀ ਆ ਉਹ ਇਹਦੇ ਉੱਤੇ ਬਣਾ ਦਿੱਤੀ ਜਾਵੇ ਤਾਂ ਕਿ ਤੁਹਾਨੂੰ ਸਾਰਿਆਂ ਨੂੰ ਇਹ ਸਿਸਟਮ ਜਿਹੜਾ ਉਹ ਸਮਝ ਵਿੱਚ ਆਵੇ ਕਿ ਸਪਾਊਜ਼ਲ ਓਪਨ ਵਰਕ ਪਰਮਿਟ ਤੇ ਤੁਹਾਡਾ ਸਟੱਡੀ ਪਰਮਿਟ ਜਿਹੜਾ ਹੈ, ਇਹਨਾਂ ਦੋਵਾਂ ਨੂੰ, ਸਪਾਊਜ਼ਲ ਓਪਨ ਵਰਕ ਪਰਮਿਟ ਤੁਹਾਡਾ PGWP ਦੀ ਐਪਲੀਕੇਸ਼ਨ ਇਕੱਠਿਆਂ ਲੱਗ ਸਕਦੀ ਹੈ, ਨਹੀਂ ਲੱਗ ਸਕਦੀ। ਟਿਪਕਲੀ ਲੱਗ ਸਕਦੀ ਹੈ, ਪਰ ਡਾਕੂਮੈਂਟੇਸ਼ਨਲੀ ਜੇਕਰ ਆਪਾਂ ਜਾਈਏ, ਡਾਕੂਮੈਂਟ ਦੇ ਹਿਸਾਬ ਦੇ ਨਾਲ ਜਾਈਏ, ਡਾਕੂਮੈਂਟੇਸ਼ਨ ਦੇ ਹਿਸਾਬ ਦੇ ਨਾਲ ਜਾਈਏ, ਤਾਂ ਥੋੜਾ ਜਿਹਾ ਮੁਸ਼ਕਲ ਹੈਗਾ ਹੈ ਤੇ ਰਿਸਕ ਤੁਸੀਂ ਨਹੀਂ ਲੈਣਾ ਹੈਗਾ, ਕਿਉਂਕਿ ਕੈਨੇਡਾ ਵੈਸੇ ਹੀ ਬਹੁਤ ਜ਼ਿਆਦਾ ਸਟ੍ਰਿਕਟ ਹੋਇਆ ਪਿਆ ਇਹਨਾਂ ਮਸਲਿਆਂ ਨੂੰ ਲੈ ਕੇ ਫਿਲਹਾਲ ਦੀ ਘੜੀ। ਜੋ ਮੈਂ ਹੈਲਪ ਕਰ ਸਕਦਾ ਬੈਸਟ ਜ਼ਰੂਰ ਕਰਾਂਗਾ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿੰਨਾ ਹੋ ਸਕੇ ਇਹਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।